ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। Ashish Mishra ਨੇ ਕੀਤਾ ਸਰੈਂਡਰ, ਪੁਲਿਸ ਲਾਈਨ ਪਹੁੰਚਿਆ ਮੰਤਰੀ ਦਾ ਪੁੱਤਰ। Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। Ashish Mishra ਨੇ ਕੀਤਾ ਸਰੈਂਡਰ, ਪੁਲਿਸ ਲਾਈਨ ਪਹੁੰਚਿਆ ਮੰਤਰੀ ਦਾ ਪੁੱਤਰ। Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। Ashish Mishra ਨੇ ਕੀਤਾ ਸਰੈਂਡਰ, ਪੁਲਿਸ ਲਾਈਨ ਪਹੁੰਚਿਆ ਮੰਤਰੀ ਦਾ ਪੁੱਤਰ। Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। Ashish Mishra ਨੇ ਕੀਤਾ ਸਰੈਂਡਰ, ਪੁਲਿਸ ਲਾਈਨ ਪਹੁੰਚਿਆ ਮੰਤਰੀ ਦਾ ਪੁੱਤਰ। Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ। ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, Lakhimpur ਕਾਂਡ ਦਾ ਮੁੱਖ ਮੁਲਜ਼ਮ Ashish Mishra ਪੇਸ਼ੀ ਲਈ ਪਹੁੰਚਿਆ ਕ੍ਰਾਈਮ ਬ੍ਰਾਂਚ।